ਬੋਲੇ ਸੋ ਨਿਹਾਲ।
ਸਫਰ ਸ਼ਹਾਦਤ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਦੁਨੀਆ ਦਾ ਪਹਿਲਾ ਐਸਾ ਗੁਰੂ ਹੈ, ਐਸਾ ਰਹਿਬਰ ਹੈ, ਜਿਸ ਦੇ ਮੁਰੀਦ ਤਾਂ ਸੋ ਰਹੇ ਨੇ ਤੇ ਗੁਰੂ ਆਪ ਪਹਿਰੇਦਾਰੀ ਕਰ ਰਿਹਾ ਹੈ। ਗੁਰੂ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਅਫਸੋਸ ਨਹੀਂ ਕੀਤਾ। ਬਾਬਾ ਅਜੀਤ ਸਿੰਘ ਨੇ ਦਿਲਾਵਰ ਖਾਂ ਤੇ ਬਰਛੇ ਦਾ ਇੱਕ ਐਸਾ ਜ਼ੋਰਦਾਰ ਵਾਰ ਕੀਤਾ ਕਿ ਬਰਛਾ ਦਿਲਾਵਰ ਖਾਂ ਦੀ ਸੰਜੋਅ ਨੂੰ ਚੀਰਦਾ ਹੋਇਆ ਉਸਦੀ ਛਾਤੀ ਦੇ ਵਿੱਚ ਧੱਸ ਗਿਆ।
ਸਫਰ ਸ਼ਹਾਦਤ।
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ, ਭਟਕਤੇ ਫਿਰਤੇ ਹੈ ਕਿਉਂ ਹੱਜ ਕਰੇਂ ਯਹਾਂ ਆਕਰ, ਯੇ ਕਾਬਾ ਪਾਸ ਹੈ ਹਰ ਏਕ ਖਾਲਸਾ ਕੇ ਲੀਏ। ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਦੀਆਂ ਇਹਨਾਂ ਸਤਰਾਂ ਦੇ ਨਾਲ ਅਸੀਂ ਅੱਜ ਦੇ ਇਸ ਸਫਰੇ ਸ਼ਹਾਦਤ ਦੇ ਪ੍ਰਕਰਨ ਦੀ ਸ਼ੁਰੂਆਤ ਕਰਦੇ ਹਾਂ। ਸਫਰੇ ਸ਼ਹਾਦਤ, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਜਾਣਿਆ ਕਿ ਗੁਰੂ ਸਾਹਿਬ ਜੀ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਕਿੱਥੇ ਗਏ, ਭਾਈ ਬਚਿੱਤਰ ਸਿੰਘ ਜੀ ਕਿਸ ਤਰ੍ਹਾਂ ਸ਼ਹੀਦ ਹੋਏ ਤੇ ਗੁਰੂ ਸਾਹਿਬ ਕਿਸ ਤਰ੍ਹਾਂ ਚਮਕੌਰ ਪਹੁੰਚੇ। ਅੱਜ ਦੇ ਇਸ ਪ੍ਰਕਰਨ ਦੇ ਵਿੱਚ ਅਸੀਂ ਚਮਕੌਰ ਦੀ ਜੰਗ ਦੀ ਸਾਂਝ ਪਾਵਾਂਗੇ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਨੂੰ ਖਾਲਸੇ ਦੇ ਉੱਤੋਂ ਕੁਰਬਾਨ ਕਰ ਦਿੱਤਾ। ਚਮਕੌਰ ਦੀ ਜੰਗ ਨੂੰ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਨੇ ਆਪਣੀ ਲਿਖਤ ਗੰਜੇ ਸ਼ਹੀਦਾਂ ਦੇ ਵਿੱਚ ਬਾਖੂਬੀ ਬਿਆਨ ਕੀਤਾ ਹੈ। ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਜੀ ਨੇ ਤਾਂ ਚਮਕੌਰ ਦੀ ਇਸ ਜੰਗ ਨੂੰ ਸਿੱਖਾਂ ਦੀ ਕਰਬਲਾ ਤੱਕ ਕਹਿ ਦਿੱਤਾ ਹੈ। ਕਰਬਲਾ ਦੇ ਯੁੱਧ ਦੇ ਵਿੱਚ ਹਜ਼ਰਤ ਮੁਹੰਮਦ ਨਬੀ ਸਾਹਿਬ ਦੇ ਦੋਹਤਰੇ ਇਮਾਮ ਹੁਸੈਨ ਨੂੰ ਉਸ ਸਮੇਂ ਦੇ ਸ਼ਾਸਕ ਯਜ਼ੀਦ ਵੱਲੋਂ ਉਹਨਾਂ ਦੇ 71 ਸਾਥੀਆਂ ਸਮੇਤ ਸ਼ਹੀਦ ਕਰ ਦਿੱਤਾ ਗਿਆ ਸੀ। ਇਮਾਮ ਹੁਸੈਨ ਦੇ 6 ਮਹੀਨਿਆਂ ਦੇ ਪੁੱਤਰ ਅਲੀ ਅਸਗਰ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੂੰ ਆਖਰੀ ਵਕਤ ਦੇ ਵਿੱਚ ਪੀਣ ਲਈ ਪਾਣੀ ਤੱਕ ਨਸੀਬ ਨਹੀਂ ਹੋਇਆ। ਅਸੀਂ ਚਮਕੌਰ ਦੀ ਇਸ ਜੰਗ ਨੂੰ ਬਿਆਨ ਕਰਨ ਲਈ ਗੁਰੂ ਸਾਹਿਬ ਦੇ ਬਚਨ ਤੇ ਸਾਹਿਬਜ਼ਾਦਿਆਂ ਨਾਲ ਹੋਈ ਵਾਰਤਾਲਾਪ ਨੂੰ ਦੱਸਣ ਦੇ ਲਈ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਦੀ ਇਹ ਲਿਖਤ ਦਾ ਸਹਾਰਾ ਲਵਾਂਗੇ। ਗੁਰੂ ਸਾਹਿਬ ਜਦੋਂ ਆਪਣੇ ਸਿੰਘਾਂ ਸਮੇਤ ਚਮਕੌਰ ਦੀ ਕੱਚੀ ਗਲੀ ਦੇ ਵਿੱਚ ਦਾਖਲ ਹੋਏ ਤਾਂ ਉਹਨਾਂ ਨੇ ਖੰਜਰ ਦੇ ਨਾਲ ਚਮਕੌਰ ਦੀ ਕੱਚੀ ਗੜੀ ਦੀ ਕੰਧ ਦੇ ਵਿੱਚ ਇੱਕ ਮਿੱਟੀ ਦੀ ਡੇਲੀ ਕੱਢੀ, ਉਸ ਨੂੰ ਭੰਨ ਕੇ ਫੂਕ ਮਾਰ ਕੇ ਹਵਾ ਦੇ ਵਿੱਚ ਉਡਾ ਦਿੱਤਾ।
ਭਾਈ ਦਇਆ ਸਿੰਘ ਜੀ ਨੇ ਪੁੱਛਿਆ ਕਿ ਗੁਰੂ ਪਾਤਸ਼ਾਹ, ਇਹ ਕੀ ਕੌਤਕ ਹੈ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਦੁਨੀਆ ਦੇ ਉਸ ਮੁਕਾਮ ਨੂੰ ਸਲਾਮੀ ਦੇ ਰਿਹਾ ਜਿਸ ਜਗ੍ਹਾ ਤੇ ਦੁਨੀਆ ਦਾ ਸਭ ਤੋਂ ਵੱਡਾ ਇਤਿਹਾਸਕ ਤੇ ਅਸਾਵੀਂ ਜੰਗ ਲੜਿਆ ਜਾਏਗਾ। जिस खित्ते में हम कहते थे आना ये वही है, कल उठ के है जिस जगह से जाना ये वही है, जिस जां पे है बच्चों को कटाना ये वही है, मट्टी कह देती है ਟਿਕਾਣਾ ये वही है। ਗੁਰੂ ਸਾਹਿਬ ਤੇ ਬਾਕੀ ਸਿੰਘਾਂ ਨੇ 7 ਪੋਹ ਦੀ ਸ਼ਾਮ ਨੂੰ ਕੱਚੀ ਗੜ੍ਹੀ ਅੰਦਰ ਪ੍ਰਵੇਸ਼ ਕੀਤਾ। 7 ਪੋਹ ਦੀ ਸ਼ਾਮ ਨੂੰ ਵੀ ਗੁਰੂ ਸਾਹਿਬ ਤੇ ਬਾਕੀ ਦੇ ਸਿੰਘ ਭੁੱਖਣ ਭਾਣੇ ਸੀ ਤੇ ਉਹਨਾਂ ਨੂੰ ਖਾਣਾ ਤੱਕ ਨਸੀਬ ਨਹੀਂ ਹੋਇਆ ਸੀ। ਸ਼ਾਮ ਦਾ ਵੇਲਾ ਜਾਣਦੇ ਹੋਏ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਗੁਰੂ ਸਾਹਿਬ ਨੇ ਸ਼ੁਕਰਾਨੇ ਦੀ ਅਰਦਾਸ ਕੀਤੀ। ਇਸ ਤੋਂ ਬਾਅਦ ਗੁਰੂ ਸਾਹਿਬ ਗੜ੍ਹੀ ਦੇ ਅੰਦਰ ਇੱਕ ਕੱਚੇ ਕਮਰੇ ਦੇ ਵਿੱਚ ਚਲੇ ਗਏ, ਜਿੱਥੇ ਡੇਢ ਦੋ ਘੜੀ ਗੁਰੂ ਸਾਹਿਬ ਨੇ ਪਰਮਾਤਮਾ ਨੂੰ ਯਾਦ ਕੀਤਾ। ਫਿਰ ਗੁਰੂ ਸਾਹਿਬ ਉਸ ਕਮਰੇ ਤੋਂ ਬਾਹਰ ਆਏ। ਇੱਧਰ ਚਿਰਾਂ ਤੋਂ ਥੱਕੇ ਸਿੰਘ ਆਪਣੀ ਥਕਾਵਟ ਨੂੰ ਦੂਰ ਕਰਨ ਲਈ ਜ਼ਮੀਨ ਤੇ ਹੀ ਲੇਟ ਗਏ ਸੀ। ਉਹਨਾਂ ਨੂੰ ਰਾਤ ਨੂੰ ਸੌਣ ਦੇ ਲਈ ਨਾ ਥੱਲੇ ਵਿਛਾਉਣ ਲਈ ਕੋਈ ਬਿਸਤਰਾ ਸੀ ਤੇ ਨਾ ਹੀ ਉੱਪਰ ਲੈਣ ਲਈ ਕੋਈ ਕੱਪੜਾ। ਸਿੰਘਾਂ ਦੇ ਵਸਤਰ ਵੀ ਗਿੱਲੇ ਸੀ। ਜ਼ਿਆਦਾਤਰ ਸਿੰਘਾਂ ਨੇ ਘੋੜਿਆਂ ਦੀਆਂ ਕਾਠੀਆਂ ਦੇ ਪਾਉਣ ਵਾਲੇ ਜੀ ਪੋਸ਼ ਨੂੰ ਨੀਚੇ ਵਿਛਾ ਲਿਆ ਸੀ, ਪਰ ਉਹ ਜੀ ਪੋਸ਼ ਵੀ ਗਿੱਲੇ ਸੀ। ਸਾਰੇ ਹੀ ਸਿੰਘਾਂ ਦੇ ਉਹ ਪਵਿੱਤਰ ਸਰੀਰ ਜ਼ਖਮਾਂ ਤੇ ਫੱਟਾਂ ਦੇ ਨਾਲ ਭਰੇ ਹੋਏ ਸੀ। ਗੁਰੂ ਸਾਹਿਬ ਨੇ ਆਪਣੇ ਸੁੱਤੇ ਹੋਏ ਸਿੰਘਾਂ ਨੂੰ ਪਿਆਰ ਭਰੀ ਨਜ਼ਰ ਨਾਲ ਵੇਖਿਆ, ਸੁੱਤੇ ਹੋਏ ਸਿੰਘਾਂ ਦੇ ਮੱਥਿਆਂ ਨੂੰ ਚੁੰਮਿਆ, ਉਹਨਾਂ ਦੇ ਦਸਤਾਰਿਆਂ ਨੂੰ ਸਹੀ ਕੀਤਾ, ਕਿਉਂਕਿ ਗੁਰੂ ਸਾਹਿਬ ਜਾਣੀ ਜਾਣ ਸੀ ਤੇ ਉਹ ਜਾਣਦੇ ਸੀ ਕਿ ਕੱਲ੍ਹ ਨੂੰ ਇਹਨਾਂ ਸਾਰਿਆਂ ਨੇ ਸ਼ਹਾਦਤ ਦਾ ਜਾਮ ਪੀ ਜਾਣਾ ਹੈ। ਗੁਰੂ ਸਾਹਿਬ ਉਹਨਾਂ ਦੀਆਂ ਪਵਿੱਤਰ ਸ਼ਰੀਰਾਂ ਨੂੰ ਦੇਖ ਰਹੇ ਸੀ ਤੇ ਉਹਨਾਂ ਦੇ ਆਪਣੇ ਗੁਰੂ ਤੇ ਵਿਸ਼ਵਾਸ ਤੇ ਸਿੱਖੀ ਸਿਦਕ ਤੋਂ ਸਦਕੇ ਜਾ ਰਹੇ ਸੀ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਦੁਨੀਆ ਦਾ ਪਹਿਲਾ ਐਸਾ ਗੁਰੂ ਹੈ, ਐਸਾ ਰਹਿਬਰ ਹੈ ਜਿਸ ਦੇ ਮੁਰੀਦ ਤਾਂ ਸੋ ਰਹੇ ਨੇ ਤੇ ਗੁਰੂ ਆਪ ਪਹਿਰੇਦਾਰੀ ਕਰ ਰਿਹਾ ਹੈ। ਚਮਕੌਰ ਸਾਹਿਬ ਦੀ ਕੱਚੀ ਗੜ੍ਹੀ ਨੂੰ 7 ਪੋਹ ਦੀ ਰਾਤ ਨੂੰ ਹੀ ਘੇਰਾ ਪੈਣਾ ਸ਼ੁਰੂ ਹੋ ਗਿਆ ਸੀ। ਇਸ ਘੇਰੇ ਦੇ ਵਿੱਚ ਵਜ਼ੀਰ ਖਾਨ ਦੀਆਂ ਫੌਜਾਂ, ਦਿਲਾਵਰ ਖਾਨ, ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੀਆਂ ਫੌਜਾਂ, ਮਲੇਰਕੋਟਲੇ ਦੇ ਨਵਾਬ ਦੇ ਭਰਾ ਨਾਹਨ ਖਾਨ ਤੇ ਖਵਾਜਾ ਖਿਜ਼ਰ ਖਾਨ ਦੀਆਂ ਫੌਜਾਂ, ਗਨੀ ਖਾਨ ਦੀਆਂ ਫੌਜਾਂ, ਜ਼ਬਰਦਸਤ ਖਾਨ ਦੀਆਂ ਫੌਜਾਂ, ਬਾਈਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ, ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੀਆਂ ਫੌਜਾਂ ਸ਼ਾਮਲ ਸੀ। ਇਹਨਾਂ ਸਾਰੀਆਂ ਫੌਜਾਂ ਦੀ ਗਿਣਤੀ ਤਕਰੀਬਨ 10 ਲੱਖ ਸੀ ਤੇ ਕਿਲੇ ਦੇ ਅੰਦਰ ਭੁੱਖਣ ਭਾਣੇ ਤੇ ਪਿਆਸੇ ਸਿਰਫ 40 ਸਿੰਘ।
ਜਦੋਂ 8 ਪੋਹ ਦਾ ਅੰਮ੍ਰਿਤ ਵੇਲਾ ਹੋਇਆ ਤਾਂ ਗੁਰੂ ਸਾਹਿਬ ਸੰਗਤੀ ਰੂਪ ਦੇ ਵਿੱਚ ਉਸ ਖੁਦਾ ਦੀ ਯਾਦ ਦੇ ਵਿੱਚ ਬੈਠ ਗਏ ਤੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਪਾਠ ਕੀਤਾ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਯੁੱਧ ਦੀ ਰਣਨੀਤੀ ਬਣਾਈ। ਗੁਰੂ ਸਾਹਿਬ ਨੇ ਕਿਲੇ ਦੇ ਚਾਰੇ ਪਾਸੇ 8-8 ਸਿੰਘਾਂ ਨੂੰ ਖੜੇ ਕਰ ਦਿੱਤਾ, ਜਿਨ੍ਹਾਂ ਦੇ ਕੋਲ ਤੀਰ ਸੀ। ਦੋ ਸਿੰਘ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਨੂੰ ਗੜੀ ਦੇ ਦਰਵਾਜ਼ੇ ਤੇ ਤਾਇਨਾਤ ਕਰ ਦਿੱਤਾ। ਗੁਰੂ ਸਾਹਿਬ ਆਪ ਗੜੀ ਦੇ ਉੱਪਰ ਇੱਕ ਮਮਟੀ ਤੇ ਬੈਠੇ ਸੀ। ਬਹੁਤ ਉੱਚੀ ਉੱਚੀ ਜਿਹਾਦ ਦੇ ਨਾਅਰੇ ਲੱਗ ਰਹੇ ਸੀ ਤੇ ਗੜੀ ਦੇ ਅੰਦਰ ਸਿੰਘ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਗਜਾ ਰਹੇ ਸੀ। ਸਿੰਘਾਂ ਦੇ ਜੈਕਾਰੇ ਸੁਣ ਕੇ ਜ਼ਾਲਮ ਹਕੂਮਤ ਇੱਕ ਵਾਰ ਤਾਂ ਕੰਬ ਗਈ ਸੀ, ਕਿਉਂਕਿ ਜੈਕਾਰਿਆਂ ਦੇ ਜੋਸ਼ ਤੇ ਜਜ਼ਬੇ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਕਿ ਗੜੀ ਅੰਦਰ ਸਿੰਘਾਂ ਦੀ ਗਿਣਤੀ ਜ਼ਿਆਦਾ ਹੈ। ਗੜੀ ਦੇ ਅੰਦਰ ਸਿੰਘ ਪੂਰੇ ਹੀ ਜੋਸ਼ ਦੇ ਵਿੱਚ ਸੀ ਤੇ ਹਰ ਇੱਕ ਸਿੰਘ ਸ਼ਹਾਦਤ ਦਾ ਜਾਮ ਪੀਣ ਲਈ ਕਾਹਲਾ ਸੀ। ਸਿੰਘਾਂ ਦੇ ਚਮਕੌਰ ਦੀ ਗੜੀ ਵਿੱਚ ਬੁਲੰਦ ਹੌਸਲੇ ਤੇ ਜਜ਼ਬੇ ਨੂੰ ਦਿਖਾਉਣ ਦੇ ਲਈ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਲਿਖਦਾ ਏ, इतने में आके कहने लगा एक गुलाम था, पहरे पे जो खड़ा हुआ बालाए बाम था। बोला उदू की फौज है घेरे हिसार को, क्या हुक्म अब हजूर का है जां निसार को। इरशाद हो तो सबको अकेला भगा के आऊं, अजमेर चंद आन मैं कैदी बना के आऊं। वाजीद खां का सर भी अभी जाके मैं उड़ाऊं, एक सिंह 1 लाख पे गालिब हुआ दिखाऊं। ਇੱਧਰ ਵਜ਼ੀਰ ਖਾਨ ਨੇ ਆਪਣੇ ਮੁਗਲ ਫੌਜਾਂ ਦੇ ਜਰਨੈਲਾਂ ਨੂੰ ਲਲਕਾਰਿਆ ਤੇ ਕਿਹਾ ਕਿ ਸਾਡੀ ਫੌਜ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਤੇ ਸਾਹਮਣੇ ਗੜੀ ਦੇ ਵਿੱਚ ਮੁੱਠੀ ਭਰ ਸਿੰਘ ਨੇ। ਕੀ ਇਸ ਮੁਗਲ ਫੌਜ ਦੇ ਵਿੱਚ ਐਸਾ ਕੋਈ ਵੀ ਮਰਦ ਨਹੀਂ ਜੋ ਗੜੀ ਤੇ ਹਮਲਾ ਕਰਕੇ ਗੁਰੂ ਸਾਹਿਬ ਨੂੰ ਮਾਰ ਕੇ ਉਸ ਦਾ ਸਿਰ ਮੇਰੇ ਸਾਹਮਣੇ ਪੇਸ਼ ਕਰੇ? ਉਸ ਸਮੇਂ ਇੱਕ ਜਰਨੈਲ ਅੱਗੇ ਆਇਆ, ਉਸ ਦਾ ਨਾਂ ਨਾਹਰ ਖਾਂ ਸੀ ਤੇ ਉਹ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਦਾ ਭਰਾ ਸੀ। ਨਾਹਰ ਖਾਨ ਨੇ ਵਜ਼ੀਰ ਖਾਨ ਨੂੰ ਵਾਅਦਾ ਕੀਤਾ ਕਿ ਮੈਂ ਹੁਣੇ ਗੜੀ ਦੇ ਉੱਤੇ ਹਮਲਾ ਕਰਦਾ ਤੇ ਤੁਹਾਡੇ ਦੁਸ਼ਮਣ ਗੋਬਿੰਦ ਦਾ ਸਿਰ ਵੱਢ ਕੇ ਤੁਹਾਡੇ ਕਦਮਾਂ ਦੇ ਵਿੱਚ ਪੇਸ਼ ਕਰਦਾ। ਨਾਹਰ ਖਾਨ ਨੇ ਚਮਕੌਰ ਦੀ ਗੜੀ ਦੇ ਉੱਤੇ ਆਪਣੇ ਸਾਥੀਆਂ ਦੇ ਨਾਲ ਹਮਲਾ ਕੀਤਾ। ਗੁਰੂ ਸਾਹਿਬ ਨੇ ਗੜੀ ਦੇ ਚਾਰੇ ਕੋਨਿਆਂ ਤੇ ਸਿੰਘਾਂ ਨੂੰ ਖੜਾ ਕਰ ਰੱਖਿਆ ਸੀ, ਜੋ ਕਿ ਜ਼ਾਲਮ ਫੌਜ ਉੱਤੇ ਲਗਾਤਾਰ ਤੀਰਾਂ ਦੀ ਵਰਖਾ ਕਰ ਰਹੇ ਸੀ। ਗੁਰੂ ਸਾਹਿਬ ਨੇ ਨਾਹਰ ਖਾਨ ਨੂੰ ਗੜੀ ਵੱਲ ਵਧਦੇ ਵੇਖਿਆ, ਜੋ ਕਿ ਪੂਰਾ ਸੰਜੋਅ ਦੇ ਨਾਲ ਢਕਿਆ ਹੋਇਆ ਸੀ। ਗੁਰੂ ਸਾਹਿਬ ਨੇ ਆਪਣੀ ਕਮਾਨ ਤੇ ਇੱਕ ਤੀਰ ਚਾੜਿਆ, ਤੀਰ ਨੂੰ ਕੰਨ ਤੱਕ ਖਿੱਚਿਆ ਤੇ ਨਾਹਰ ਖਾਂ ਵੱਲ ਛੱਡਿਆ।
ਨਾਹਰ ਖਾਂ ਦਾ ਇੱਕ ਮੂੰਹ ਵਾਲਾ ਹਿੱਸਾ ਹੀ ਸੀ ਜੋ ਨੰਗਾ ਸੀ। ਤੀਰ ਸਿੱਧਾ ਨਾਹਰ ਖਾਂ ਦੇ ਮੂੰਹ ਦੇ ਵਿੱਚ ਜਾ ਕੇ ਲੱਗਿਆ, ਜਿਸ ਕਰਕੇ ਉਹ ਮੌਕੇ ਤੇ ਹੀ ਮਰ ਗਿਆ ਤੇ ਜ਼ਾਲਮ ਫੌਜ ਨੂੰ ਵਾਪਸ ਮੁੜਨਾ ਪਿਆ। ਹੁਣ ਗੁਰੂ ਸਾਹਿਬ ਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਸਿੰਘਾਂ ਨੂੰ ਗੜ੍ਹੀ ਤੋਂ ਬਾਹਰ ਭੇਜਣਾ ਸ਼ੁਰੂ ਕੀਤਾ। ਜਿਹੜੇ ਵੀ ਸਿੰਘ ਗੜ੍ਹੀ ਤੋਂ ਬਾਹਰ ਜਾਂਦੇ ਸੀ, ਉਹ ਬਹੁਤ ਦਲੇਰੀ ਨਾਲ ਲੜਦੇ ਤੇ ਹਜ਼ਾਰਾਂ ਨੂੰ ਮਾਰ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ। ਸਿੰਘਾਂ ਦੇ ਦੋ ਜਥਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਜਦੋਂ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਮੁਗਲ ਜਰਨੈਲਾਂ ਨੂੰ ਲਲਕਾਰਿਆ ਤਾਂ ਗਨੀ ਖਾਂ ਨਾਂ ਦਾ ਇੱਕ ਯੋਧਾ ਅੱਗੇ ਆਇਆ। ਉਸਨੇ ਵਿਉਂਤ ਬਣਾਈ ਸੀ ਕਿ ਮੈਂ ਤੇ ਮੇਰੀ ਫੌਜ ਦੇ ਕੁਝ ਸਿਪਾਹੀ ਪੌੜੀ ਦੇ ਰਾਹੀਂ ਗੜ੍ਹੀ ਦੇ ਅੰਦਰ ਜਾ ਕੇ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦੇਣਗੇ, ਜਿਸ ਨਾਲ ਸਾਰੀ ਮੁਗਲ ਸੈਨਾ ਅੰਦਰ ਆ ਜਾਏਗੀ ਤੇ ਅਸੀਂ ਗੋਬਿੰਦ ਦੇ ਉੱਤੇ ਜਿੱਤ ਪ੍ਰਾਪਤ ਕਰ ਲਵਾਂਗੇ। ਜਦੋਂ ਗਨੀ ਖਾਂ ਗੜ੍ਹੀ ਦੇ ਦਰਵਾਜ਼ੇ ਦੇ ਨਜ਼ਦੀਕ ਆਇਆ ਤੇ ਪੌੜੀ ਲਗਾ ਕੇ ਉੱਪਰ ਚੜ੍ਹਨ ਲੱਗਾ ਤਾਂ ਗੁਰੂ ਸਾਹਿਬ ਗੜ੍ਹੀ ਦੀ ਮਮਟੀ ਤੋਂ ਸਭ ਕੁਝ ਦੇਖ ਰਹੇ ਸੀ। ਗੁਰੂ ਸਾਹਿਬ ਨੇ ਗੜ੍ਹੀ ਦੀ ਮਮਟੀ ਤੋਂ ਇੱਕ ਬੁਰਜ ਛੱਡਿਆ, ਜੋ ਕਿ ਸਿੱਧਾ ਗਨੀ ਖਾਂ ਦੇ ਸਿਰ ਤੇ ਵੱਜਿਆ, ਜਿਸ ਦੇ ਨਾਲ ਉਸਦਾ ਸਿਰ ਪਾਟ ਗਿਆ ਤੇ ਉਹ ਉੱਥੇ ਹੀ ਮਰ ਗਿਆ। ਤੀਜੀ ਵਾਰੀ ਮਲੇਰਕੋਟਲੇ ਦੇ ਨਵਾਬ ਦਾ ਭਰਾ ਖਵਾਜਾ ਖਿਜ਼ਰ ਖਾਂ ਅੱਗੇ ਆਇਆ ਤੇ ਕਿਹਾ ਕਿ ਮੈਂ ਗੋਬਿੰਦ ਦੇ ਉੱਤੇ ਹਮਲਾ ਕਰਦਾ ਤੇ ਗੋਬਿੰਦ ਨੂੰ ਕੁਝ ਪਲਾਂ ਦੇ ਵਿੱਚ ਹੀ ਕੈਦ ਕਰਕੇ ਜਾਂ ਮਾਰ ਕੇ ਉਸਦਾ ਸਿਰ ਵਜ਼ੀਰ ਖਾਂ ਅੱਗੇ ਪੇਸ਼ ਕਰਦਾ। ਗੁਰੂ ਸਾਹਿਬ ਨੇ ਜ਼ਫਰਨਾਮੇ ਦੇ ਵਿੱਚ ਖਵਾਜਾ ਖਿਜ਼ਰ ਖਾਂ ਦੇ ਨਾਮ ਦੇ ਨਾਲ ਮਰਦੂਦ ਸ਼ਬਦ ਵਰਤਿਆ ਹੈ। ਮਰਦੂਦ ਤੋਂ ਭਾਵ ਲਾਹਨਤੀ, ਕਿਉਂਕਿ ਜਿਸ ਸਮੇਂ ਖਵਾਜਾ ਖਿਜ਼ਰ ਖਾਂ ਗੜ੍ਹੀ ਤੇ ਹਮਲਾ ਕਰਨ ਲਈ ਆਪਣੀ ਫੌਜ ਨਾਲ ਘੋੜੇ ਤੇ ਬੈਠ ਕੇ ਅੱਗੇ ਵਧਿਆ, ਗੁਰੂ ਸਾਹਿਬ ਨੇ ਜਦੋਂ ਆਪਣੀ ਕਮਾਨ ਤੇ ਤੀਰ ਚਾੜ੍ਹ ਕੇ ਕੰਨ ਤੱਕ ਖਿੱਚ ਕੇ ਖਵਾਜਾ ਖਿਜ਼ਰ ਖਾਨ ਨੂੰ ਮਾਰਨਾ ਚਾਹਿਆ ਤਾਂ ਉਹ ਇੱਕਦਮ ਘੋੜੇ ਤੋਂ ਉਤਰ ਕੇ ਗੜ੍ਹੀ ਦੀ ਦੀਵਾਰ ਦੇ ਓਹਲੇ ਲੁਕ ਗਿਆ ਤੇ ਉਹ ਮਰਦਾਂ ਦੀ ਤਰ੍ਹਾਂ ਜਰਨੈਲਾਂ ਵਾਂਗ ਲੜਿਆ ਨਹੀਂ, ਸਗੋਂ ਕਾਇਰਾਂ ਵਾਂਗ ਦੀਵਾਰ ਦੇ ਓਹਲੇ ਲੁਕ ਕੇ ਡਰ ਕੇ ਬਹਿ ਗਿਆ। ਗੁਰੂ ਸਾਹਿਬ ਕਹਿੰਦੇ ਨੇ ਕਿ ਮੈਨੂੰ ਹਾਲੇ ਵੀ ਉਸਦਾ ਸਿਰ ਦਿਖ ਰਿਹਾ ਸੀ, ਮੈਂ ਚਾਹੁੰਦਾ ਤਾਂ ਉਸਨੂੰ ਮਾਰ ਸਕਦਾ ਸੀ, ਪਰ ਕਾਇਰਾਂ ਦੇ ਉੱਤੇ ਵਾਰ ਕਰਨਾ ਮੇਰੇ ਅਸੂਲਾਂ ਦੇ ਖਿਲਾਫ ਹੈ। ਗੁਰੂ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਅਫਸੋਸ ਨਹੀਂ ਕੀਤਾ। ਆਪਣੇ ਪਿਤਾ ਦੀ ਸ਼ਹਾਦਤ ਤੇ ਕੋਈ ਅਫਸੋਸ ਨਹੀਂ, ਮਾਤਾ ਦੀ ਸ਼ਹਾਦਤ ਤੇ ਕੋਈ ਅਫਸੋਸ ਨਹੀਂ, ਪੁੱਤਰਾਂ ਦੀ ਸ਼ਹਾਦਤ ਤੇ ਕੋਈ ਅਫਸੋਸ ਨਹੀਂ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਰਾਜ ਗਿਆ, ਤਾਜ ਗਿਆ, ਪਰ ਫਿਰ ਵੀ ਕੋਈ ਅਫਸੋਸ ਨਹੀਂ। ਪਰ ਗੁਰੂ ਸਾਹਿਬ ਜ਼ਫਰਨਾਮੇ ਦੇ ਵਿੱਚ ਇੱਕ ਜਗ੍ਹਾ ਲਿਖਦੇ ਨੇ ਕਿ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਮੇਰਾ ਦੁਸ਼ਮਣ ਮੇਰਾ ਸਿਰ ਵੱਢਣ ਦੀ ਸਹੁੰ ਖਾ ਕੇ ਆਇਆ ਸੀ, ਪਰ ਕਿਤੇ ਜੇ ਉਹ ਮਰਦਾਂ ਵਾਂਗ ਮੇਰੇ ਸਾਹਮਣੇ ਲੜਦਾ ਤਾਂ ਮੈਂ ਉਸ ਨੂੰ ਵੀ ਨਾਹਰ ਖਾਨ ਦੀ ਤਰ੍ਹਾਂ ਇੱਕ ਤੀਰ ਦੀ ਬਖਸ਼ਿਸ਼ ਕਰ ਦਿੰਦਾ।
ਜਦੋਂ ਸਿੰਘ ਸ਼ਹੀਦੀ ਦਾ ਜਾਮ ਪੀ ਰਹੇ ਸੀ, ਤਕਰੀਬਨ ਤਿੰਨ ਜਥੇ ਗੜ੍ਹੀ ਤੋਂ ਬਾਹਰ ਜਾ ਚੁੱਕੇ ਸੀ। ਤਿੰਨ ਪਿਆਰੇ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਜਾਮੇ ਸ਼ਹਾਦਤ ਪੀ ਚੁੱਕੇ ਸੀ, ਤਾਂ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੇ ਗੁਰੂ ਪਾਤਸ਼ਾਹ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗੀ ਤੇ ਕਿਹਾ, "ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਗਿਆ ਤੋ ਯੁੱਧ ਸੇ ਜੀਤਾ ਨਾ ਆਊਂਗਾ।" ਪਰ ਗੜ੍ਹੀ 'ਚ ਬਚੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਬਾਕੀ ਦੇ ਸਿੰਘ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਜੰਗ ਦੇ ਮੈਦਾਨ ਵਿੱਚ ਜਾਣ ਦੇ ਫੈਸਲੇ ਤੋਂ ਖੁਸ਼ ਨਹੀਂ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਉਹ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਮੈਦਾਨੇ ਜੰਗ ਵਿੱਚ ਜਾਣ ਤੋਂ ਰੋਕ ਲੈਣ। ਪਰ ਗੁਰੂ ਸਾਹਿਬ ਨੇ ਕਿਹਾ, "ਮੈਨੂੰ ਰਤਾ ਪਰਵਾਹ ਨਹੀਂ ਇਸ ਗੱਲ ਦੀ, ਕੋਈ ਬੇਸ਼ੱਕ ਜੰਗ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਜੇ ਤੁਹਾਨੂੰ ਇਸ ਗੱਲ ਦਾ ਡਰ ਹੈ ਕਿ ਇਤਿਹਾਸ ਤੁਹਾਨੂੰ ਮਿਹਣੇ ਮਾਰੇਗਾ ਕਿ ਸਾਡੇ ਵਰਗੇ ਸੂਰਮਿਆਂ ਦੇ ਹੁੰਦੇ ਹੋਇਆਂ ਗੁਰੂ ਸਾਹਿਬ ਨੇ ਆਪਣੇ ਫਰਜ਼ੰਦ ਨੂੰ ਜੰਗ ਦੇ ਮੈਦਾਨ ਦੇ ਵਿੱਚ ਭੇਜਿਆ, ਤਾਂ ਮੈਂ ਵੀ ਗੁਰੂ ਨਾਨਕ ਪਾਤਸ਼ਾਹ ਦੀ ਜਿਸ ਗੱਦੀ ਤੇ ਬਿਰਾਜਮਾਨ ਹਾਂ, ਮੈਂ ਵੀ ਇਹ ਮਿਹਣਾ ਨਹੀਂ ਲੈਣਾ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਰਾਂ ਦੇ ਵਿੱਚ ਤੇ ਆਪਣੇ ਖਾਲਸੇ ਦੇ ਵਿੱਚ ਫਰਕ ਸਮਝਿਆ। ਬਾਬਾ ਅਜੀਤ ਸਿੰਘ ਪੰਜ ਸਿੰਘਾਂ ਦੇ ਜਥੇ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਨੇ। गोबिंद के दिलदार किले से निकल आए, वो देखिए सरकार किले से निकल आए, घोड़े पे हो सवार किले से निकल आए, ले हाथ में तलवार किले से निकल आए। ਸਾਹਿਬਜ਼ਾਦਾ ਅਜੀਤ ਸਿੰਘ ਜੀ ਬਹੁਤ ਹੀ ਬਹਾਦਰੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਲੜੇ। ਅਨੇਕਾਂ ਹੀ ਮੁਗਲਾਂ ਤੇ ਪਹਾੜੀ ਰਾਜਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਬਾ ਅਜੀਤ ਸਿੰਘ ਜੀ ਪਹਿਲਾਂ ਤੀਰਾਂ ਦੇ ਨਾਲ ਲੜੇ, ਫਿਰ ਉਹਨਾਂ ਦੇ ਹੱਥ ਦੇ ਵਿੱਚ ਬਰਛਾ ਫੜ ਲਿਆ। ਬਾਬਾ ਅਜੀਤ ਸਿੰਘ ਦਾ ਮੁਕਾਬਲਾ ਮੁਗਲ ਜਰਨੈਲ ਦਿਲਾਵਰ ਖਾਂ ਦੇ ਨਾਲ ਹੋਇਆ। ਬਾਬਾ ਅਜੀਤ ਸਿੰਘ ਨੇ ਦਿਲਾਵਰ ਖਾਂ ਤੇ ਬਰਛੇ ਦਾ ਇੱਕ ਐਸਾ ਜ਼ੋਰਦਾਰ ਵਾਰ ਕੀਤਾ ਕਿ ਬਰਛਾ ਦਿਲਾਵਰ ਖਾਂ ਦੀ ਸੰਜੋਅ ਨੂੰ ਚੀਰਦਾ ਹੋਇਆ ਉਸਦੀ ਛਾਤੀ ਦੇ ਵਿੱਚ ਧੱਸ ਗਿਆ। ਦਿਲਾਵਰ ਖਾਂ ਉੱਥੇ ਹੀ ਮਾਰਿਆ ਗਿਆ। ਬਰਛਾ ਦਿਲਾਵਰ ਖਾਂ ਦੀ ਛਾਤੀ ਦੇ ਵਿੱਚ ਧੱਸ ਜਾਣ ਕਰਕੇ ਜਦੋਂ ਬਾਬਾ ਅਜੀਤ ਸਿੰਘ ਨੇ ਬਰਛੇ ਨੂੰ ਕੱਢਣਾ ਚਾਹਿਆ ਤਾਂ ਬਰਛਾ ਟੁੱਟ ਗਿਆ। ਬਾਬਾ ਅਜੀਤ ਸਿੰਘ ਜੀ ਦਾ ਜਿਸਮ ਵੀ ਜ਼ਖਮਾਂ ਤੇ ਦੁਸ਼ਮਣ ਦੇ ਫੱਟਾਂ ਦੇ ਨਾਲ ਭਰ ਗਿਆ ਸੀ। ਬਾਬਾ ਅਜੀਤ ਸਿੰਘ ਜੀ ਨੇ ਆਪਣੀ ਮਿਆਨ ਚੋਂ ਸ਼ਮਸ਼ੀਰ ਨੂੰ ਕੱਢਿਆ ਤੇ ਲੜਨ ਲੱਗੇ। ਬਾਬਾ ਅਜੀਤ ਸਿੰਘ ਜੀ ਨੇ ਲੜਦੇ ਲੜਦੇ ਗੜ੍ਹੀ ਵੱਲ ਤੱਕਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਜੰਗ ਦੇ ਮੈਦਾਨ ਦੇ ਵਿੱਚੋਂ ਆਖਰੀ ਫਤਿਹ ਭੇਜੀ।
ਗੁਰੂ ਗੋਬਿੰਦ ਸਿੰਘ ਜੀ ਤੇ ਬਾਕੀ ਦੇ ਸਿੰਘਾਂ ਨੇ ਜੈਕਾਰੇ ਗਜਾਣੇ ਸ਼ੁਰੂ ਕਰ ਦਿੱਤੇ। ਇੰਨੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਪਿੱਠ ਦੇ ਵਿੱਚ ਇੱਕ ਬਰਛਾ ਖੁੱਭਿਆ ਤੇ ਉਹ ਉੱਥੇ ਹੀ ਜਾਮੇ ਸ਼ਹਾਦਤ ਪੀ ਗਏ। शाबाश पिसर खूब दलेरी से लड़े हो, हाँ क्यों ना हो गोबिंद के फर्जंद बड़े हो। ਵੱਡੇ ਭਰਾ ਸਾਹਿਬਜ਼ਾਦਾ ਅਜੀਤ ਸਿੰਘ ਦੇ ਸ਼ਹੀਦ ਹੋਣ ਮਗਰੋਂ ਬਾਬਾ ਜੁਝਾਰ ਸਿੰਘ ਜੀ ਵੀ ਜੰਗ ਦੇ ਮੈਦਾਨ ਦੇ ਵਿੱਚ ਜਾਣ ਲਈ ਤਿਆਰ ਹੋਣ ਲੱਗੇ ਤੇ ਗੁਰੂ ਸਾਹਿਬ ਤੋਂ ਜੰਗ ਵਿੱਚ ਜਾਣ ਲਈ ਆਗਿਆ ਮੰਗੀ ਤੇ ਕਿਹਾ, भाई से बिछड़ कर हमें जीना नहीं आता, सोना नहीं, खाना नहीं, पीना नहीं भाता, लड़ना नहीं आता मुझे मरना तो है आता, खुद बढ़ के गला तेग पे धरना तो है आता। ਅੱਗੋਂ ਗੁਰੂ ਸਾਹਿਬ ਨੇ ਫਰਮਾਇਆ, मरने से किसी यार को हमने नहीं रोका, फर्जंद वफादार को हमने नहीं रोका, खुशनुदी करतार को हमने नहीं रोका, अब देखिए सरकार को हमने नहीं रोका। ਫਿਰ ਗੁਰੂ ਸਾਹਿਬ ਨੇ ਬਾਬਾ ਜੁਝਾਰ ਸਿੰਘ ਜੀ ਨਾਲ ਕੁਝ ਦੇਰ ਆਖਰੀ ਵਾਰਤਾਲਾਪ ਕੀਤੀ। भराई सी आवाज से बोले गुरु गोबिंद, पाला है तुम्हें नाज से बोले गुरु गोबिंद, रोका नहीं आगाज से बोले गुरु गोबिंद, उस नन्हे से जाबाज से बोले गुरु गोबिंद, लो आओ तने पाक पे हथियार सजा दें, छोटी सी कमां नन्ही सी तलवार सजा दें, हम देते हैं खंजर उसे शमशीर समझना, नेजे की जगह दादा का तुम तीर समझना, जितने मरे इससे उन्हें बेपीर समझना, जख्म आए तो होना नहीं दिलगीर समझना, जब तीर कलेजे में लगे सी नहीं करना, उफ मुंह से मेरी जान कभी भी नहीं करना। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਪੰਜ ਸਿੰਘਾਂ ਦਾ ਜਥਾ ਲੈ ਕੇ ਮੈਦਾਨੇ ਜੰਗ ਵਿੱਚ ਉਤਰ ਗਏ। ਉਹਨਾਂ ਨੇ ਖੂਬ ਦਲੇਰੀ ਦੇ ਨਾਲ ਦੁਸ਼ਮਣਾਂ ਦੇ ਆਹੂ ਲਾਏ। ਕਵੀ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਦੀ ਕਲਪਨਾ ਦੇ ਅਨੁਸਾਰ ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਲੜਦੇ ਲੜਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਪਾਵਨ ਜ਼ਖਮੀ ਦੇਹ ਦੇ ਕੋਲ ਪਹੁੰਚੇ ਤਾਂ ਉਸ ਸਮੇਂ ਜੋ ਮੰਜ਼ਰ ਸੀ ਉਸ ਨੂੰ ਕਵੀ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਇਸ ਤਰ੍ਹਾਂ ਬਿਆਨ ਕਰਦੇ ਨੇ। मैदान में भाई का जब लाशा नजर आया, घोड़े से वो मासूम दिलावर उतर आया, सर गोद में लेकर कहा भाई से अब बोलो, इस ख्वाब गिरां से कहीं होशियार तो हो लो।
ਹਮ ਕੌਣ ਹੈ ਦੇਖੋ ਜ਼ਰਾ, ਆਂਖ ਤੋ ਖੋਲੋ, ਸੋਨੇ ਕੀ ਹੀ ਠਾਨੀ ਹੈ ਅਗਰ ਮਿਲ ਕੇ ਤੋ ਸੋ ਲੋ। ਇਸ ਤਰ੍ਹਾਂ ਜੰਗ ਦੇ ਮੈਦਾਨ ਦੇ ਵਿੱਚ ਲੜਦੇ ਲੜਦਿਆਂ ਬਾਬਾ ਜੁਝਾਰ ਸਿੰਘ ਵੀ ਜਾਮੇ ਸ਼ਹਾਦਤ ਪੀ ਗਏ। ਸਫਰੇ ਸ਼ਹਾਦਤ ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਨੂੰ ਕਿਵੇਂ ਛੱਡਿਆ, ਇਸ ਗੜ੍ਹੀ ਨੂੰ ਛੱਡਣ ਤੋਂ ਬਾਅਦ ਗੁਰੂ ਸਾਹਿਬ ਕਿੱਥੇ ਗਏ ਤੇ 9 ਪੋਹ ਦੀ ਸਵੇਰ ਨੂੰ ਬਾਕੀ ਬਚੇ ਸਿੰਘ ਕਿਵੇਂ ਸ਼ਹੀਦ ਹੋਏ। ਇਤਿਹਾਸ ਦੱਸਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat।